ਸਤਿ ਸ੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਵੀ ਘਰ ਦੇ ਵਿੱਚ ਜਿਹੜਾ ਭਰਮੀ ਮਿਰਚ ਦਾ ਅਚਾਰ ਤਿਆਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਕੇ ਇਸ ਤਰ੍ਹਾਂ ਜਿਹੜਾ ਘਰ ਦੇ ਵਿੱਚ ਭਰਮੀ ਮਿਰਚ ਦਾ ਅਚਾਰ ਜਿਹੜਾ ਤੁਸੀਂ ਤਿਆਰ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਸਾਰਾ ਕੁਝ ਦਿਖਾਇਆ ਜਾਊਗਾ, ਕਿਸ ਤਰ੍ਹਾਂ ਜਿਹੜਾ ਆਪਾਂ ਅਚਾਰ ਇਹ ਬਣਾਉਣਾ, ਕਿਹੜਾ ਕਿਹੜਾ ਇਹਦੇ ਵਿੱਚ ਜਿਹੜਾ ਸਮਾਨ ਆਪਾਂ ਪਾਉਣਾ ਹੁੰਦਾ ਏ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ 500-600 ਗ੍ਰਾਮ ਜਿਹੜੀ ਮਿਰਚ ਲੈ ਲੈਣੀ ਆ। ਮਿਰਚ ਨੂੰ ਜਿਹੜਾ ਪਹਿਲਾਂ ਪਾਣੀ ਦੇ ਨਾਲ ਧੋ ਕੇ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਸੁਕਾ ਲੈਣਾ ਹੈ। ਫਿਰ ਤੁਸੀਂ ਲੈਣੀ ਆ 5 ਚਮਚ ਜਿਹੜੀ ਸੌਂਫ ਅਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਲੈਣੇ ਆ 4 ਚਮਚ ਜੀਰਾ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਲੈਣੀ ਆ 2 ਚਮਚ ਜਿਹੜੀ ਜਮੈਣ। ਜਮੈਣ ਤੁਸੀਂ 2 ਚਮਚ ਇਸ ਦੇ ਵਿੱਚ ਜਿਹੜੀ ਮਿਲਾ ਲੈਣੀ ਆ। ਉਸ ਤੋਂ ਬਾਅਦ ਦੇ ਵਿੱਚ ਤੁਸੀਂ 2 ਚਮਚ ਲੈਣੀ ਆ ਮੇਥੀ ਦਾਣਾ। ਮੇਥੀ ਦਾਣਾ 2 ਚਮਚ ਇਸ ਦੇ ਵਿੱਚ ਜਿਹੜਾ ਮਿਲਾ ਲੈਣਾ। ਅਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਲੈਣਾ ਹੈ 5 ਚਮਚ ਜਿਹੜੀ ਕਾਲੀ ਸਰ੍ਹੋਂ। ਅਤੇ ਜੇਕਰ ਤੁਹਾਡੇ ਕੋਲ ਪੀਲੀ ਸਰ੍ਹੋਂ ਆ ਤਾਂ ਤੁਸੀਂ 5 ਚਮਚੇ ਜਿਹੜੀ ਪੀਲੀ ਸਰ੍ਹੋਂ ਦੇ ਵੀ ਵਿੱਚ ਮਿਲਾ ਲੈਣੇ ਨੇ। ਜੇਕਰ ਤੁਹਾਡੇ ਕੋਲ ਪੀਲੀ ਸਰ੍ਹੋਂ ਨਹੀਂ ਹੈ ਤਾਂ ਤੁਸੀਂ ਕਾਲੀ ਸਰ੍ਹੋਂ ਦੇ ਜਿਹੜੇ 5 ਚਮਚ ਵਿੱਚ ਮਿਲਾ ਲੈਣੇ ਨੇ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਲੈਣੀ ਆ 2 ਚਮਚ ਕਾਲੀ ਮਿਰਚ। ਕਾਲੀ ਮਿਰਚ ਤੁਸੀਂ 2 ਚਮਚ ਮਿਲਾ ਲੈਣੀ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਜਿਹੜਾ ਹਲਕੀ ਹਲਕੀ ਅੱਗ ਦੇ ਉੱਪਰ ਜਿਹੜਾ ਪਕਾ ਲੈਣਾ ਹੈ। ਤੁਸੀਂ ਧਿਆਨ ਰੱਖਣਾ ਕਿ ਮਸਾਲੇ ਨੂੰ ਸਿਰਫ ਤੁਸੀਂ ਇੱਕ ਨੋਰਮਲ ਜਿਹਾ ਭੁੰਨਣਾ ਹੈ, ਜ਼ਿਆਦਾ ਜਿਹੜਾ ਸੇਕ ਨਹੀਂ ਲੱਗਣ ਦੇਣਾ। ਸੋ ਹਲਕੀ ਹਲਕੀ ਅੱਗ ਦੇ ਉੱਪਰ ਤੁਸੀਂ ਇਸ ਨੂੰ ਜਿਹੜਾ ਤਿਆਰ ਕਰ ਲੈਣਾ ਹੈ। ਮਸਾਲੇ ਨੂੰ ਭੁੰਨਣ ਤੋਂ ਬਾਅਦ ਦੇ ਵਿੱਚ ਤੁਸੀਂ ਠੰਡਾ ਕਰ ਲੈਣਾ ਹੈ। ਠੰਡਾ ਕਰਕੇ ਤੁਸੀਂ ਫਿਰ ਇਸ ਨੂੰ ਜਿਹੜਾ ਗ੍ਰੈਂਡਰ ਦੇ ਵਿੱਚ ਪਾ ਲੈਣਾ ਹੈ, ਇਸ ਨੂੰ ਪੀਸ ਲੈਣਾ ਹੈ। ਜੇਕਰ ਤੁਹਾਡੇ ਕੋਲ ਗ੍ਰੈਂਡਰ ਨਹੀਂ ਹੈ ਤਾਂ ਤੁਸੀਂ ਇਸ ਮਸਾਲੇ ਨੂੰ ਕੁੰਡੇ ਦੇ ਵਿੱਚ ਵੀ ਜਿਹੜਾ ਪੀਸ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਮਸਾਲਾ ਬਣ ਕੇ ਤਿਆਰ ਹੋ ਚੁੱਕਿਆ ਅਤੇ ਉਸ ਨੂੰ ਤੁਸੀਂ ਇੱਕ ਪਲੇਟ ਦੇ ਵਿੱਚ ਜਿਹੜਾ ਕੱਢ ਲੈਣਾ ਹੈ। ਅਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਨੇ ਇੱਕ ਕੜਛੀ ਦੇ ਵਿੱਚ ਜਿਹੜਾ 1 ਕੱਪ ਤੇਲ ਦਾ ਪਾ ਕੇ ਉਸਨੂੰ ਜਿਹੜਾ ਹਲਕੀ ਹਲਕੀ ਸੇਕ ਦੇ ਉੱਪਰ ਤੁਸੀਂ ਉਹਨੂੰ ਗਰਮ ਕਰਨਾ ਹੈ ਅਤੇ ਉਸ ਦੇ ਵਿੱਚ ਜਿਹੜਾ ਅੱਧਾ ਚਮਚ ਜਿਹੜਾ ਹਿੰਗ ਦਾ ਤੁਸੀਂ ਮਿਲਾ ਲੈਣਾ ਹੈ। ਤੇਲ ਨੂੰ ਗਰਮ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਫਿਰ ਜਿਹੜੇ ਪੀਸੇ ਹੋਏ ਮਸਾਲੇ ਦੇ ਵਿੱਚ 2 ਚਮਚ ਕਾਲੇ ਨੂਣ ਦੇ ਪਾ ਦੇਣੇ ਆ ਅਤੇ 2 ਚਮਚ ਜਿਹੜੇ ਹਲਦੀ ਪਾਊਡਰ ਦੇ ਮਿਲਾ ਦੇਣੇ ਆ। ਅਤੇ 2 ਚਮਚ ਹਲਦੀ ਪਾਊਡਰ ਮਿਲਾਉਣ ਤੋਂ ਬਾਅਦ ਦੇ ਵਿੱਚ ਤੁਸੀਂ 1-2 ਚਮਚ, 2 ਚਮਚ ਜਿਹੜੇ ਚਿੱਟੇ ਨੂਣ ਦੇ ਜਿਹੜੇ ਮਿਲਾ ਲੈਣੇ ਆ। ਅਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਦੇ ਵਿੱਚ ਇਹਨੂੰ ਜਿਹੜਾ ਇਹਦੇ ਅਚਾਰ ਨੂੰ ਜਿਹੜਾ ਮਿਰਚ ਦੇ ਅਚਾਰ ਨੂੰ ਇੱਕ ਤਰ੍ਹਾਂ ਦਾ ਤਿੱਖਾ ਬਣਾਉਣ ਦੇ ਲਈ ਜਾਣੀ ਕਿ ਮਿਰਚ ਦਾ ਜਿਹੜਾ ਤੁਸੀਂ ਇਸਤੇਮਾਲ ਇਸ ਦੇ ਵਿੱਚ ਕਰ ਸਕਦੇ ਹੋ, ਲਾਲ ਮਿਰਚ ਦਾ। ਲਾਲ ਮਿਰਚ ਦੇ ਵੀ ਤੁਸੀਂ ਜਿਹੜੇ 2 ਚਮਚੇ, ਜਿਹੜੇ 500-600 ਗ੍ਰਾਮ ਮਿਰਚ ਦੇ ਵਿੱਚ 2 ਚਮਚੇ ਲਾਲ ਮਿਰਚ ਦੇ ਵੀ ਤੁਸੀਂ ਇਸ ਦੇ ਵਿੱਚ ਮਿਲਾ ਸਕਦੇ ਹੋ। ਅਤੇ ਉਸ ਤੋਂ ਬਾਅਦ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਦੇ ਵਿੱਚ ਅੱਧਾ ਚਮਚ ਹਿੰਗ ਦਾ ਜਿਹੜਾ ਪਾਊਡਰ ਪਾ ਦੇਣਾ ਹੈ ਅਤੇ ਜਿਹੜਾ 2 ਚਮਚ ਜਾਂ 1 ਚਮਚ ਤੁਸੀਂ ਅੰਬਚੂਰ ਪਾਊਡਰ ਦਾ ਇਸ ਦੇ ਵਿੱਚ ਮਿਲਾ ਕੇ ਤੁਸੀਂ ਇਸ ਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਚੰਗੀ ਤਰ੍ਹਾਂ ਮਸਾਲੇ ਨੂੰ ਜਿਹੜਾ ਇੱਕੋ ਜਿੱਕਾ ਮਿਕਸ ਕਰ ਦੇਣਾ ਹੈ। ਅਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ 2 ਚਮਚ ਤੁਸੀਂ ਕਲੌਂਜੀ ਦੇ ਜਿਹੜੇ ਇਸ ਦੇ ਉੱਪਰ ਪਾਉਣੇ ਨੇ। 2 ਚਮਚ ਕਲੌਂਜੀ ਦੇ ਜਿਹੜੇ ਇਸ ਦੇ ਵਿੱਚ ਮਿਲਾਉਣ ਤੋਂ ਬਾਅਦ ਤੁਸੀਂ ਇਹਨੂੰ ਫਿਰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਫਿਰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਦੇ ਵਿੱਚ ਜੋ ਤੇਲ ਤੁਸੀਂ ਸਰ੍ਹੋਂ ਦਾ ਗਰਮ ਕਰਕੇ ਰੱਖਿਆ ਹੋਇਆ ਸੀ, 2, 3, 4 ਤੱਕ ਚਮਚੇ ਤੱਕ ਜਿਹੜਾ ਇਸ ਦੇ ਵਿੱਚ ਪਾ ਕੇ ਤੁਸੀਂ ਇਸ ਨੂੰ ਹਿਲਾਉਣਾ ਹੈ। ਅਤੇ ਇਸ ਤੋਂ ਬਾਅਦ ਦੇ ਵਿੱਚ 2 ਚਮਚੇ ਤੁਸੀਂ ਜਿਹੜੇ ਸਿਰਕੇ ਦੇ ਜਾਂ ਨਿੰਬੂ ਦੇ ਰਸ ਦੇ ਇਸ ਦੇ ਵਿੱਚ ਪਾ ਦੇਣੇ ਨੇ। ਤਾਂ ਫਿਰ ਇਸ ਨੂੰ ਜਿਹੜਾ ਚੰਗੀ ਤਰ੍ਹਾਂ ਹਿਲਾ ਕੇ ਜਿਹੜਾ ਮਿਕਸ ਕਰ ਦੇਣਾ ਹੈ। ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਕਲੌਂਜੀ ਹੈ ਜਿਹੜੀ ਬਾਅਦ ਦੇ ਵਿੱਚ ਹੀ ਪਾਉਣੀ ਆ, ਮਸਾਲਾ ਪਹਿਲਾਂ ਭੁੰਨਣ ਵੇਲੇ ਉਸ ਦੇ ਵਿੱਚ ਕਲੌਂਜੀ ਨਹੀਂ ਮਿਲਾਉਣੀ। ਬਾਅਦ ਦੇ ਵਿੱਚ ਤੁਸੀਂ ਇਸ ਤਰ੍ਹਾਂ ਕਲੌਂਜੀ ਮਿਲਾ ਕੇ ਇਸ ਮਸਾਲੇ ਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਮਸਾਲਾ ਅਚਾਰ ਵਾਲਾ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ, ਉਸ ਦੀ ਰੰਗਤ ਵੀ ਜਿਹੜੀ ਕਿੰਨੀ ਸੋਹਣੀ ਹੋ ਚੁੱਕੀ ਹੈ ਦੇਖਣ ਦੇ ਲਈ। ਸੋ ਉਸ ਤੋਂ ਬਾਅਦ ਤੁਸੀਂ ਜਿਹੜੀਆਂ ਆਪਣੀਆਂ ਮਿਰਚਾਂ ਨੂੰ ਉਠਾ ਕੇ ਤੁਸੀਂ ਉਸ ਦੇ ਵਿੱਚ ਜਿਹੜਾ ਇਕੱਲੀ ਇਕੱਲੀ ਦੇ ਵਿੱਚ ਚੰਗੀ ਤਰ੍ਹਾਂ ਇਹ ਮਸਾਲੇ ਨੂੰ ਭਰ ਦੇਣਾ ਹੈ। ਚੰਗੀ ਤਰ੍ਹਾਂ ਇਹਨੂੰ ਜਿਹੜੀਆਂ ਅੰਦਰੋਂ ਭਰ ਕੇ ਤੁਸੀਂ ਇਸ ਦੇ ਬਾਅਦ ਤੁਸੀਂ ਇਸ ਨੂੰ ਜਿਹੜਾ ਆਪਣਾ ਜਿਹੜਾ ਗਰਮ ਕਰਿਆ ਹੋਇਆ ਤੇਲ ਸੀਗਾ, ਸੋ ਉਸ ਦੇ ਵਿੱਚ ਡਰਿਪ ਕਰ ਦੇਣਾ ਹੈ, ਉਸ ਦੇ ਵਿੱਚ ਡੁਬੋ ਕੇ ਕੱਢ ਲੈਣਾ ਹੈ।
ਮਿਰਚਾਂ ਨੂੰ ਚੰਗੀ ਤਰ੍ਹਾਂ ਵਿੱਚੋਂ ਭਰਨ ਦੇ ਬਾਅਦ ਦੇ ਵਿੱਚ ਤੁਸੀਂ ਜਿਸ ਬਰਤਨ ਦੇ ਵਿੱਚ ਮਿਰਚਾਂ ਪਾਉਣੀਆਂ ਨੇ, ਉਸ ਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰ ਲੈਣਾ ਹੈ, ਸੁਕਾ ਲੈਣਾ ਹੈ। ਅਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਮਿਰਚਾਂ ਨੂੰ ਇਸ ਤਰ੍ਹਾਂ ਜਿਹੜਾ ਤੇਲ ਦੇ ਵਿੱਚ ਜਿਹੜਾ ਡੁਬੋ ਕੇ ਉਸ ਤੋਂ ਬਾਅਦ ਤੁਸੀਂ ਜਿਹੜੇ ਉਸ ਬਰਤਨ ਦੇ ਵਿੱਚ ਪਾਉਂਦੇ ਜਾਣਾ ਹੈ। ਇਕੱਲੀ ਇਕੱਲੀ ਮਿਰਚ ਨੂੰ ਤੁਸੀਂ ਇਸ ਤਰ੍ਹਾਂ ਉਸੇ ਗਰਮ ਕੀਤੇ ਹੋਏ ਤੇਲ ਦੇ ਵਿੱਚ ਡੁਬੋ ਕੇ ਤੁਸੀਂ ਜਿਹੜਾ ਆਪਣੇ ਬਰਤਨ ਦੇ ਵਿੱਚ ਪਾਉਂਦੇ ਜਾਣਾ ਹੈ। ਸੋ ਇਸ ਤਰ੍ਹਾਂ ਜਿਹੜਾ ਤੁਹਾਡਾ ਮਿਰਚ ਦਾ ਅਚਾਰ ਆ ਜਿਹੜਾ ਤਿਆਰ ਹੋ ਜਾਵੇਗਾ। ਅਤੇ ਉਸ ਤੋਂ ਬਾਅਦ ਤੁਸੀਂ ਇਸ ਮਿਰਚ ਦੇ ਅਚਾਰ ਨੂੰ ਕਦੋਂ ਵੀ ਜਿਹੜਾ ਖਾਣੇ ਦੇ ਲਈ ਤੁਸੀਂ ਵਰਤ ਸਕਦੇ ਹੋ।
ਜਦੋਂ ਤੁਸੀਂ ਸਾਰੀਆਂ ਮਿਰਚਾਂ ਨੂੰ ਤੇਲ ਦੇ ਵਿੱਚ ਡੁਬੋ ਕੇ ਬਰਤਨ ਦੇ ਵਿੱਚ ਪਾ ਦੇਵੋਗੇ, ਤਾਂ ਉਸਦੇ ਬਾਅਦ ਦੇ ਵਿੱਚ ਤੁਸੀਂ ਜਿਹੜਾ ਬਚਦਾ ਤੇਲ ਤੁਸੀਂ ਉਸੇ ਬਰਤਨ ਦੇ ਵਿੱਚ ਪਾ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਤੁਹਾਡੀਆਂ ਮਿਰਚਾਂ ਨੇ ਜਿਹੜੀਆਂ ਬਣ ਕੇ ਤਿਆਰ ਹੋ ਜਾਣਗੀਆਂ। ਸੋ ਕਿੰਨੀਆਂ ਜਿਹੜਾ ਸੁੰਦਰ ਅਚਾਰ ਬਣ ਕੇ ਤਿਆਰ ਹੋ ਗਿਆ ਏ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਕਿੰਨਾ ਸੋਹਣਾ ਜਿਹੜਾ ਮਿਰਚਾਂ ਦਾ ਰੰਗ ਆ ਜਿਹੜਾ ਬਣ ਚੁੱਕਿਆ ਏ। ਸੋ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਅਚਾਰ ਆ ਜਿਹੜਾ ਤਿਆਰ ਕਰਨਾ ਚਾਹੁੰਦੇ ਹੋ, ਤਾਂ ਇਸੇ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਜਿਹੜਾ ਵਧੀਆ ਸਵਾਦਿਸ਼ਟ ਅਚਾਰ ਜਿਹੜਾ ਤਿਆਰ ਕਰ ਸਕਦੇ ਹੋ ਅਤੇ ਇਹ ਅਚਾਰ ਨੂੰ ਜਿਹੜੀ ਫੰਗਸ ਵੀ ਨਹੀਂ ਪਵੇਗੀ ਅਤੇ ਅਚਾਰ ਦਾ ਰੰਗ ਵੀ ਜਿਹੜਾ ਬਿਲਕੁਲ ਬਹੁਤ ਹੀ ਜ਼ਿਆਦਾ
ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਸੋ ਇਹ ਸੀ ਇੱਕ ਜਾਣਕਾਰੀ ਦੋਸਤੋ ਜੋ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਧੰਨਵਾਦ ਦੋਸਤੋ।